ਇੱਕ ਨਾ ਭਰਾਵੋ ਅਮਲੀ ਬੰਦਾ ਸੀ, ਉਹਦੀ ਮੁੱਕ ਗਈ ਭੁੱਕੀ। ਉਹ ਕਰੇ ਹਾਏ ਮਰ ਗਿਆ ਭੈਣ ਦੇ ਯਾਰ, ਉਹ ਬਚਾ ਲੋ। ਉਹਦੇ ਘਰ ਵਾਲੀ ਨੇ ਆਖਿਆ ਵੀ ਭੈਣ ਦਾ ਖਸਮ ਇਹ ਤਾਂ ਨਹੀਂ ਟਿਕਦਾ, ਸਾਰੀ ਰਾਤ ਤੰਗ ਕਰੂਗਾ, ਉਤੋਂ ਦਿਨੇ ਤੰਗ ਕਰ ਗਿਆ, ਹਾਏ ਮਰ ਗਿਆ, ਹਾਏ ਮਰ ਗਿਆ। ਉਹ ਕਹਿੰਦੀ ਵੀ ਪਤੰਦਰਾ ਮੈਂ ਵੀਹ ਪੱਚੀ ਘਰਾਂ ਦੇ ਘੱਟੋ ਘੱਟ ਜਾਈ, ਭੁੱਕੀ ਕਿਤੋਂ ਨਹੀਂ ਮਿਲੀ, ਤੂੰ ਸਾਰ ਲਾ, ਅਗਲੇ ਦਿਨ ਸਾਰ ਲਾ, ਕੋਈ ਸਿਗਨੇਚਰ ਸੰਗੂਚਰ ਖਾ ਲਾ। ਉਹ ਕਹਿੰਦਾ ਵੀ ਮੈਂ ਤਾਂ ਭੁੱਕੀ ਖਾਣੀ ਆ, ਭੁੱਕੀ ਨਾਲ ਸਰੀਰ ਵਧੀਆ ਰਹਿੰਦਾ, ਮੈਂ ਮਾੜਾ ਨਸ਼ਾ ਨਹੀਂ ਕਰਨਾ। ਉਹ ਚੀਕਾਂ ਮਾਰਦਾ ਰਿਹਾ। ਉਹਨੇ ਆਖਿਆ ਵੀ ਮਾਰੀ ਜਾਂਦੇ। ਐਂ ਕਰਦੇ ਕਰਦੇ ਸਾਰੀ ਰਾਤ ਨਾ ਤਾਂ ਉਹ ਸੌਣ ਦਿੱਤੀ ਬਈ ਤੇ ਨਾ ਆਪ ਸੁੱਤਾ ਤੇ ਨਾ ਗਵਾਂਢੀ ਸੌਣ ਦਿੱਤੇ। ਉਹ ਗਵਾਂਢਣ ਉਹਨਾਂ ਦੇ ਘਰੇ ਆ ਗਈ, ਕਹਿੰਦੀ ਭਾਈ ਅਕਲ ਤੋਂ ਕੰਮ ਲੈ, ਜਦੋਂ ਇਹ ਭੁੱਕੀ ਤੇ ਸ਼ੁਰੂ ਤੋਂ ਲੱਗਿਆ ਹੁਣ ਲਿਆ ਕੇ ਦੇ ਕਿਤੋਂ ਮਰਜੀ। ਉਹ ਬੁੜੀ ਬਾਈ ਕੀ ਕਰਦੀ ਹੈਗੀ, ਆਪਦੇ ਪੇਕੀ ਫੋਨ ਕਰਦੀ ਹੈਗੀ। ਉਹ ਆਪਦੇ ਸ- ਮੰਨ ਲਾ ਪਿਓ ਨੂੰ ਕਹਿੰਦੀ ਆ, ਮਾਂ ਨੂੰ ਕਹਿੰਦੀ ਵੀ ਇਹ ਭੁੱਕੀ ਖਾਂਦਾ ਤੇ ਭੁੱਕੀ ਇੱਥੋਂ ਮਿਲ ਨਹੀਂ ਰਹੀ, ਸਖਤਾਈ ਬਹੁਤ ਹੋ ਗਈ। ਥਾਣੇ ਵਾਲੇ ਨੇ ਦੋ ਚਾਰ ਬੰਦੇ ਸੀ ਉਹ ਫੜ ਲਏ, ਪਰ ਇਹ ਭੁੱਕੀ ਮੰਗਣੋਂ ਨਹੀਂ ਹਟਦਾ, ਹੁਣ ਕਰਾਂ ਕੀ, ਮੇਰੇ ਤਾਂ ਵੀ ਜਾਨ ਦੁੱਖਾਂ ਚ ਆ ਗਈ ਤੇ ਚੀਕਾਂ ਮਾਰਦੇ ਰਹਿੰਦਾ, ਗਵਾਂਢੀ ਸਾਨੂੰ ਗਾਲਾਂ ਕੱਢਦੇ ਆ। ਉਹਨੇ ਭਾਈ ਉਹਦੀ ਸੱਸ ਨੇ ਉਹਨੂੰ ਰਾਏ ਦਿੱਤੀ, ਕਹਿੰਦੀ ਐਂ ਕਰ ਕੁੜੀਏ, ਤੂੰ ਦੁਕਾਨ ਤੇ ਜਾ, ਉੱਥੋਂ ਖਸ ਖਸ ਮਿਲੂਗੀ, ਖਸ ਖਸ ਲੈ ਲਈ, ਉਹਨੂੰ ਘੋਟ ਲਈ, ਵਿੱਚ ਕਹਿੰਦੀ ਦੋ ਚਾਰ ਕਿੱਕਰ ਦੇ ਸੱਕ ਪਾ ਲਈ, ਕੌੜਾ ਜਿਹਾ ਸੱਕ ਪਾ ਲਈ ਵਿੱਚ ਕੋਈ ਹੋਇਆ ਉੱਥੇ, ਤੂੰ ਉਹਨੂੰ ਘੋਟ ਲਾ, ਘੋਟ ਕੇ ਪਿਆ ਦੀ। ਤੇ ਉਹ ਕਹਿੰਦੀ ਆਈਡੀਆ ਤਾਂ ਤੇਰਾ ਠੀਕ ਆ। ਉਹਨੇ ਬਾਈ ਐਂ ਹੀ ਕਰਿਆ, ਖਸ ਖਸ ਲੈ ਲਈ ਤੇ ਨਾਲ ਸੱਕ ਜੇ ਪਾ ਲਏ ਕੌੜੇ ਕੂੜੇ ਜੇ, ਘੋਟ ਘੋਟ ਕੇ ਤੇ ਅਮਲੀ ਨੂੰ ਕਹਿੰਦੀ ਵੀ ਚੱਕ ਤੇਰੇ ਵਾਸਤੇ ਭੁੱਕੀ ਲੈ ਕੇ ਆਈ ਆਂ ਮੈਂ ਆਪਦੇ ਪੇਕਿਆਂ ਤੋਂ ਸਪੈਸ਼ਲ। ਕਹਿੰਦੀ ਮੇਰੇ ਪਿਓ ਨੇ ਕਿਹਾ ਵੀ ਐਂ ਦੇਈ ਆਈ ਐਂ ਕਰਕੇ। ਉਹ ਕੀ ਕਰਦੀ ਆ ਬਾਈ, ਉਹਨੂੰ ਖਵਾ ਦਿੰਦੀ ਆ। ਉਹ ਬਾਈ ਦੋ ਕੁ ਮਿੰਟ ਦਾ ਛਾਲਾਂ ਜਿਹੀਆਂ ਮਾਰਦਾ, ਉਹ ਵੀ ਫੇਰ ਡਾਊਨ ਹੁੰਦਾ, ਉਹ ਵੀ ਫੇਰ ਕਹਿੰਦਾ ਉਹ ਮਰ ਗਿਆ ਓਏ ਫਲਾਨਾ ਓਏ, ਬਚਾ ਲਓ ਓਏ, ਧੌਂਕਾ ਓਏ ਇਹਦੀ ਭੈਣ ਨੂੰ ਇਹਦੀ ਨੂੰ। ਉਹ ਕਹਿੰਦੀ ਵੀ ਭੈਣ ਦਾ ਖਸਮਾ ਵੀ ਤੈਨੂੰ ਹੁਣ ਤਾਂ ਭੁੱਕੀ ਖਵਾ ਕੇ ਹਟੀ ਆਂ ਮੈਂ, ਸਾਰੇ ਦਸ ਮਿੰਟ ਹੋਏ ਆ, ਤੂੰ ਫੇਰ ਉਵੇਂ ਹੀ ਲੱਗ ਗਿਆ ਚੀਕਾਂ ਮਾਰਨ। ਉਹ ਕਹਿੰਦਾ ਕਮਲੀਏ ਕਾਹਨੂੰ ਕਲੱਲੀਆਂ ਗੱਲਾਂ ਕਰਦੀ ਆਂ, ਜਿਹੜੀਆਂ ਹੱਡਾਂ 'ਚ ਤੇ ਜਿਹੜੀਆਂ ਨਾੜਾਂ 'ਚ ਭੁੱਕੀ ਜਾਂਦੀ ਆ ਨਾ, ਉੱਥੇ ਭੈਣ ਦੇ ਯਾਰ ਦੀ ਕਹਿੰਦੀ ਖਸ ਖਸ ਨਹੀਂ ਜਾਂਦੀ ਗੀ। ਤੁਹਾਡੀ ਨੂੰ। ਇਹ ਬਾਈ ਹੁਣ ਅਮਲੀ ਬੰਦੇ ਨੂੰ ਪਤਾ ਹੁੰਦਾ ਕਿਹੜੀ ਚੀਜ਼ ਓਰੀਜਨਲ ਹੈ ਤੇ ਕਿਹੜੀ ਡੁਪਲੀਕੇਟ ਆ, ਉਹਨਾਂ ਨਾਲ ਧੋਖਾ ਨਾ ਕਰਿਆ ਕਰੋ। ਤੇ ਸਰਕਾਰ ਨੂੰ ਬੇਨਤੀ ਹੈ ਵੀ ਖਸ ਖਸ ਦੀ ਖੇਤੀ ਲਾਜ਼ਮੀ ਕਰ ਦਿਓ। ਜਿਹੜੇ ਅਮਲੀ ਬੰਦੇ ਆ, ਜੇਕਰ ਉਹ ਦੂਜਾ ਨਸ਼ਾ ਖਾਣਗੇ ਗੈਰ ਤਾਂ ਉਹ ਮਰ ਜਾਣਗੇ। ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਕਰਕੇ ਆਪਣੇ ਵਿਚਾਰ ਦੱਸੋ ਇਹਦੀ ਭੈਣ ਦੀ ਇਹਦੀ ਦੀ। ਉਹ ਪਾਈ ਚਮਚਾ ਕ ਆ ਚਮਚਾ ਕ ਪਾ ਦੇ ਵਿੱਚ ਹੀ ਪਾ ਦੇ ਚਾਹ ਦੇ ਆ ਗਿਆ।